ਰਮਨ, ਪਾਣੀ ਲਿਆਈ। ਰਮਨ, ਪਾਣੀ ਮੰਗਿਆ ਸੀ ਮੈਂ। ਰਮਨ।
ਅੱਛਾ, ਦਿੰਨੀ।
ਇਹਦਾ ਧਿਆਨ ਕਿੱਥੇ ਗਿਆ ਇਹਦਾ ਹੈਗਾ? ਕਦੋਂ ਦਾ ਮੈਂ ਆਇਆ, ਫੋਨ ਤੇ ਲੱਗੀ ਹੋਈ, ਇਹਨੂੰ ਇਹ ਨਹੀਂ ਪਤਾ ਮੈਂ ਪਾਣੀ ਪੀਣਾ ਨਹੀਂ ਪੀਣਾ। ਇਹਨੂੰ ਸਵੇਰ ਦਾ ਥੱਕਿਆ ਹੋਇਆ ਪਿਆ, ਮੈਂ ਕੰਮ ਤੋਂ ਆਇਆ ਪਿਆ। ਕਿਤੇ ਫੋਨਾਂ ਨੇ ਇਹਨਾਂ ਨੇ ਵਿੱਚ ਲੈ ਬੈਠਾ। ਯਾਰ, ਤੈਨੂੰ ਪਤਾ ਵੀ ਹੈਗਾ ਕਿ ਡਾਕਟਰ ਨੇ ਮੈਨੂੰ ਮਨਾ ਕੀਤਾ ਗਿਆ। ਹੁਣ ਤੂੰ ਮੈਨੂੰ ਦੇ ਕੇ ਤੇ ਗੰਢੇ ਚੀਰਨ ਲੱਗ ਪਈ ਆਂ। ਤੂੰ ਮੈਨੂੰ ਆਉਂਦਾ ਮੇਰੇ ਘਰ ਆਉਣ ਤੋਂ ਪਹਿਲਾਂ ਰੋਟੀ ਪਾਣੀ ਤਿਆਰ ਰੱਖਾਂ।
ਆਏ ਬਣ ਜਾਂਦੀ ਹੈ ਸਬਜ਼ੀ, ਕਿਹੜੇ ਕਿਹੜਾ ਰਾਤ ਪੈ ਗਈ। ਉਹ ਗੱਲ ਰਹਿਣਾ ਹੀ ਨਹੀਂ ਇੱਥੇ। ਜਦੋਂ ਵੇਖੋ ਫੋਨ ਨੂੰ ਲੈ ਕੇ ਗੱਲਾਂ ਕਰਦੇ, ਜਦੋਂ ਵੇਖੋ ਫੋਨ ਨੂੰ ਗੱਲਾਂ ਲੈ ਕੇ ਕਰਦੇ ਰਹਿੰਦੇ। ਜੇ ਮੈਂ ਲੱਗੀ ਆਪਣੀ ਮੰਮੀ ਨੂੰ ਫੋਨ ਲਾਉਣ।
ਲਾ ਲਾ ਲਾ, ਕੋਈ ਗੱਲ ਨਹੀਂ, ਲਾ ਲਾ ਤੂੰ ਫੋਨ। ਮੈਂ ਵੀ ਕਰ ਦੱਸਦਾ ਮੰਮੀ ਨੂੰ ਵੀ ਆਹ ਜੇ ਕੰਮ ਕਰਦੀ ਉਹ ਨਾ ਰੋਟੀ ਜਦ ਰੋਟੀ ਨਾ ਤੂੰ ਰੋਟੀ ਪੁੱਛਦੀ ਆ, ਨਾ ਤੂੰ ਕਿਸੇ ਨੂੰ ਪਾਣੀ ਪੁੱਛਦੀ ਆ।
ਲੱਗੀ ਆ ਮੈਂ ਲਾਉਣ ਫੋਨ। ਕੀ ਕਰਦੀ?
ਜਦੋਂ ਵੇਖੇ ਤੂੰ ਫੋਨ 'ਤੇ ਫੋਨ ਹੀ ਫੋਨ ਫੜਿਆ ਹੁੰਦਾ ਅੱਜ।
ਤੇ ਪੁੱਛਦਾ ਕੌਣ ਹੈ ਫਿਰ ਤੁਹਾਨੂੰ?
ਮੈਨੂੰ ਕੋਈ ਨਹੀਂ ਪੁੱਛਦਾ ਹੈਗਾ। ਮੈਂ ਤੇ ਤੈਨੂੰ ਕਹਿਣਾ ਆਣ ਕੇ, ਮੈਂ ਕਿਹਨੂੰ ਕਹਿਣਾ ਕਹਿਣਾ ਜਾ ਲਾ ਲਾ ਫਿਰ ਮੰਮੀ ਨੂੰ ਫੋਨ, ਕੋਈ ਨਹੀਂ, ਮੈਂ ਵੀ ਕਰਨਾ ਗੱਲ ਮੰਮੀ ਨਾਲ।
ਹੱਦ ਹੋਈ। ਲੱਗੀ ਆ ਮੈਂ ਆਪਣੀ ਮੰਮੀ ਨੂੰ ਫੋਨ ਕਰਨ। ਕਰ ਲੈਂਦਾ।
ਠੀਕ ਠੀਕ, ਕੋਈ ਨੀ, ਕਰ ਲੈ ਗੱਲ ਕੋਈ ਮੰਮੀ ਨੂੰ।
ਠੀਕ ਹੈ।
ਹਰ ਗੱਲ ਮੰਮੀ ਮੰਮੀ।
ਤੇ ਕਰਨਾ ਨਹੀਂ ਫੋਨ ਮੈਂ ਮੰਮੀ ਨੂੰ?
ਤੂੰ ਕੋਈ ਨਹੀਂ ਕਰਨਾ ਗੱਲ ਮੰਮੀ ਨੂੰ ਫਿਰ ਆਪ ਮੈਂ ਆਹੋ ਕੋਈ ਨਹੀਂ।
ਤੁਸੀਂ ਜਦੋਂ ਕਰਦੇ ਰਹਿੰਦੇ ਜੇ ਹਰ ਗੱਲ ਤੇ। ਮੈਂ ਨੌਕਰ ਲੱਗੀ ਆ? ਕਦੀ ਆਹ ਨੀ ਕੀਤਾ, ਕਦੀ ਆਹ ਨੀ ਕੀਤਾ।
ਤੇ ਫਿਰ ਮੈਂ ਨੌਕਰ ਲੱਗਾ ਵਾ ਜਿੱਥੇ ਸਾਰੇ ਸਾਰੇ ਦਾ ਘਰ ਘਰ ਬਾਹਰ ਰਹਿਣਾ ਮੈਂ ਮੈਂ ਨੌਕਰ ਲੱਗਾ ਫਿਰ।
ਤੇ ਕੀ ਗੱਲ, ਤੁਹਾਨੂੰ ਕੋਈ ਪੁੱਛਦਾ ਨਹੀਂ ਹੈ?
ਉੱਥੇ ਮੈਂ ਬੈਠਾ, ਮੈਂ ਪਾਣੀ ਤੇ ਮੰਗਿਆ, ਦਸ ਮਿੰਟ ਹੋ ਗਏ, ਨਾ ਤੈਨੂੰ ਪਾਣੀ ਪੁੱਛਿਆ ਹੁੰਦਾ ਨੂੰ ਮੈਂ ਵਾਜਾ ਤੈਨੂੰ ਮੈਂ ਮਾਰਦਾ ਪਾਣੀ ਲਿਆ।
ਤੇ ਪਾਣੀ ਦੇ ਕੇ ਨਹੀਂ ਆਈ? ਕੌਣ ਦੇ ਕੇ ਆਇਆ ਪਾਣੀ?
ਤੇ ਤੈਨੂੰ ਵਾਜਾ ਮਾਰੀ, ਪਾਣੀ ਫੇਰ ਹੀ ਆਇਆ, ਉਹ ਵੀ ਤੈਨੂੰ ਦਸ ਵਾਜਾ ਮਾਰੀ ਤੈਨੂੰ ਘੱਟੋ ਘੱਟ ਮੈਂ।
ਤੇ ਦਿੱਤਾ ਤੇ ਹੈਗਾ ਨਾ, ਭਾਵੇਂ ਨਹੀਂ ਦੇਰ ਬਾਅਦ ਹੀ ਦਿੱਤਾ, ਦਿੱਤਾ ਨਾ ਪਾਣੀ।
ਇਹਦੇ ਇਹਦੇ ਵਿੱਚ ਕੀ ਹੈਗਾ, ਫੋਨ 'ਚ ਕੀ ਹੈਗਾ ਇਹੋ ਜਿਹਾ? ਲਾ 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 ਫੋਨ, ਕੋਈ ਨਾ।
ਲੱਗੀ ਆ ਮੈਂ ਲਾਉਣ ਫੋਨ।
ਕੋਈ ਨੀ, ਲਾ ਲਾ ਲਾ।
ਲੱਗੀ ਲੱਗੀ ਮੈਂ ਫਿਰ, ਮੈਂ ਤੁਹਾਡੇ ਕੋਲ ਪੁੱਛ ਕੇ ਲਾਉਣਾ? ਮੈਂ ਲੱਗੀ ਆ ਫੋਨ ਲਾਉਣ, ਹੁਣ
ਕੀ
ਕੋਈ ਗੱਲ ਨੀ, ਲਾ
ਨਹੀਂ
ਹੋ ਗਿਆ
ਲਾ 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 ਲਾ
ਮੈਂ ਆਉਣਾ ਇੱਥੇ।
ਤੁਹਾਨੂੰ, ਕਿਉਂ ਲੜੀ ਜਾਂਦੇ ਹੋ?
ਲੈ।
ਕੀ ਆ?
ਕੀ ਗੱਲ ਹੈ ਮੰਮੀ? ਉਹ ਗੰਢੇ 'ਚ ਹੀ ਰਹਿੰਦੀ ਆ, ਆਣ ਕੇ ਕਹਿ ਦਿੱਤਾ ਤੂੰ ਰੋਟੀ ਨਹੀਂ ਬਣਾਈ, ਤੂੰ ਮੈਨੂੰ ਪਾਣੀ ਨਹੀਂ ਦਿੱਤਾ। ਮੈਂ ਕੀ ਨਹੀਂ ਕਰਦੀ ਹੈਗੀ? ਸਾਰਾ ਕੰਮ ਤਾਂ ਮੈਂ ਕਰਦੀ ਹੈਗੀ ਆ। ਫੋਨ ਹੀ ਬਸ ਚੜਾਇਆ ਵਾ ਕਿ ਫੋਨ ਲਾਉਣਾ। ਮੈਂ ਲੱਗੀ ਆ, ਮੈਂ ਨਹੀਂ ਰਹਿਣਾ ਰੁਣਾ ਇੱਥੇ। ਲੱਗੀ ਮੈਂ ਆਪਣੀ ਮੰਮੀ ਨੂੰ ਫੋਨ ਲਾਉਣ।
ਗੱਲ ਸੁਣ, ਨਿੱਕੀ ਨਿੱਕੀ ਗੱਲ ਤੇ ਪੇਕਿਆਂ ਨੂੰ ਫੋਨ ਲਾਈਏ ਤੇ ਫਿਰ ਘਰ ਨਹੀਂ ਵੱਸਦੇ ਹੁੰਦੇ।
ਨਹੀਂ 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 ਮੰਮੀ, ਮੈਂ ਲੱਗੀ ਆ ਹੁਣ ਲਾਉਣ ਫੋਨ।
ਹਾਂ, ਉਹ ਮੁੰਡਾ ਸਵੇਰ ਦਾ ਗਿਆ ਆਇਆ, ਤੂੰ ਉਹਨੂੰ ਰੋਟੀ ਦੇ ਦੇ ਪੁੱਤ ਪਹਿਲੋਂ।
ਤੇ ਮੰਮੀ ਕਈ ਡਈ ਆ ਗੰਢੇ ਗੰਢੇ ਕੱਟਣ ਹੈ, ਫਿਰ ਕਿਹੜੀ ਗੱਲ ਆ ਜੇ ਥੋੜਾ ਲੇਟ ਹੋ ਗਿਆ ਕੰਮ ਤੇ।
ਨਹੀਂ, ਚੱਲ ਆਇਆ ਆ, ਉਹਨੇ ਪਾਣੀ ਵੀ ਆਪੇ ਪੀਤਾ ਵਾ, ਤੂੰ ਤੇਰੇ ਕੋਲ ਪਾਣੀ ਨਹੀਂ ਦਿੱਤਾ ਤੂੰ ਉਹਨੂੰ।
ਬਸ ਕਰੋ, ਬਸ ਕਰੋ ਮੰਮੀ, ਬਸ ਕਰੋ। ਮੈਂ ਲੱਗੀ ਆ ਫੋਨ ਲਾਉਣ ਆਪਣੇ ਘਰੇ।
ਮੰਮੀ, ਦਸ ਮਿੰਟ ਹੋ ਗਏ ਮੈਨੂੰ ਬਾਹਰੋਂ ਆਏ ਨੂੰ, ਠੀਕ ਹੈ ਨਾ ਇਹਨਾਂ ਰੋਟੀ ਪੁੱਛੀ, ਨਾ ਮੈਨੂੰ ਪਾਣੀ ਪੁੱਛਿਆ।
ਹਾਂ, ਮੈਂ ਵੇਖਣ ਡਈ ਆਂ।
ਹੁਣ ਤੂੰ ਮੈਂ ਮੰਮੀ ਨੂੰ ਫੋਨ ਕਰਨ ਲੱਗੀ ਲਾਉਣ ਲੱਗੀ ਆ, ਮੈਂ ਲਾ ਲਾ ਲਾਉਣਾ ਫੋਨ ਮੰਮੀ ਨੂੰ।
ਲਾਉਣਾ ਹੀ ਆ ਫੋਨ ਮੰਮੀ, ਕਿਉਂ ਨਹੀਂ ਪੁੱਛਿਆ ਪਾਣੀ? ਪਾਣੀ ਦੇ ਕੇ ਤੇ ਆਈ ਆ ਮੰਮੀ, ਉਦਾਂ ਹੀ ਗੱਲ।
ਘੱਟੋ ਘੱਟ ਵੀ ਦਸ।
ਨਾ ਪੁੱਤ, ਤੂੰ ਘੰਟੇ ਬਾਅਦ ਪਾਣੀ ਦਿੱਤਾ ਉਹਨੂੰ, ਮੈਂ ਵੇਖਣ ਡਈ ਆ ਸਾਹਮਣੇ, ਮੁੰਡਾ ਜਦੋਂ ਆਇਆ ਉਹਨੇ ਤੇਰੇ ਕੋਲ ਪਾਣੀ ਮੰਗਿਆ, ਤੂੰ ਪਾਣੀ ਨਹੀਂ ਦਿੱਤਾ। ਫੇਰ ਉਹ ਦਸ ਪੰਦਰਾਂ ਮਿੰਟ ਠਹਿਰ।
ਹੁੰਦਾ ਮੈਂ ਤਾਂ ਤੁਹਾਨੂੰ ਦੋਵਾਂ ਨੂੰ ਹੁਣ ਚੰਗੀ ਨਹੀਂ ਲੱਗਦੀ ਹੈਗੀ। ਲੱਗੀ ਆ ਮੈਂ ਆਪਣੇ ਘਰੇ ਫੋਨ ਕਰਨ।
ਚੱਲ ਸ਼ਾਂਤ ਹੋ ਜਾ ਪੁੱਤ, ਏਦਾਂ ਇੰਨਾ ਗੁੱਸਾ ਨਹੀਂ ਕਰੀਦਾ, ਇੰਨੇ ਗੁੱਸੇ ਨਾਲ ਕੰਮ ਨਹੀਂ ਚੱਲਦਾ।
ਨਹੀਂ ਨਹੀਂ ਮੰਮੀ, ਸਾਂਭੋ ਸਾਂਭੋ, ਨਾਲੇ ਸਾਂਭੋ ਤੁਸੀਂ ਆਪਣਾ ਘਰ।
ਮੰਮੀ ਲਾਉਣ ਦੇ ਕੋਈ ਗੱਲ ਨਹੀਂ, ਫੋਨ ਇਹਨੂੰ ਲਾਉਣ ਦੇ ਕੋਈ ਨਹੀਂ, ਲਾ ਲਾ ਚਾਰ ਪੰਜ ਲਾਉਣਾ ਇਹਨੇ।
ਲਾ ਲੈਣੀ ਆ ਚਾਹ ਮੈਂ।
ਕੋਈ ਗੱਲ ਨੀ, ਲਾ ਲਾ ਤੂੰ ਫੋਨ ਮੰਮੀ ਨੂੰ ਪਹਿਲਾਂ ਵੀ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਮੈਂ ਤੁਹਾਡੇ ਨਾਲ ਗੱਲ ਕਰਨੀ, ਮੈਂ ਨਹੀਂ ਇੱਥੇ ਰਹਿਣਾ ਹੈਗਾ। ਐਵੇਂ ਦੋਵੇਂ ਜਾਣੇ ਲੜਦੇ ਰਹਿੰਦੇ, ਕਦੀ ਆਹ ਨਹੀਂ ਕੀਤਾ, ਕਦੀ ਉਹ ਨਹੀਂ ਕੀਤਾ ਹੈਗਾ। ਮੈਨੂੰ ਨਹੀਂ ਪਤਾ, ਬਸ ਤੁਸੀਂ ਆਣ ਕੇ ਮੈਨੂੰ ਲੈ ਕੇ ਜਾਓ, ਮੈਂ ਨਹੀਂ ਰਹਿਣਾ ਹੈਗਾ। ਠੀਕ ਹੈ, ਕਹਿ ਦਿਓ ਮੰਮੀ ਨੂੰ ਮੈਂ ਨਹੀਂ ਰਹਿਣਾ। ਐਵੇਂ ਲੜਦੇ ਰਹਿੰਦੇ ਮੇਰੇ ਨਾਲ।
ਮੰਮੀ, ਉਹ ਰਮਨ ਦਾ ਫੋਨ ਆਇਆ ਆ।
ਹਾਂਜੀ। ਕੀ ਆਂਦੀ ਰਮਨ?
ਰਮਨ ਦੇ ਸਹੁਰੇ ਆ, ਉਹਨਾਂ ਲੰਡੇ ਪਰੇਸ਼ਾਨ ਕਰਨ ਡੇ ਉਹਨੂੰ, ਤੇ ਉਹ ਕਹਿੰਦੀ ਮੈਨੂੰ ਲੈ ਕੇ ਜਾਓ ਹੁਣੇ ਹੀ।
ਕਿਉਂ ਲੜਨ ਕਿਉਂ ਡਏ ਆ?
ਕੀ ਪਤਾ ਕਿਉਂ ਲੰਡੇ ਆ। ਉਹ ਕਹਿੰਦੀ ਮੈਂ ਰੋਂਡੀ ਸੀ, ਕਹਿੰਦੀ ਮੈਨੂੰ ਮੈਂ ਨਹੀਂ ਰਹਿਣਾ ਇੱਥੇ, ਮੈਨੂੰ ਲੈ ਕੇ ਜਾਓ ਹੁਣੇ ਹੀ।
ਨਹੀਂ, ਲੈ ਕੇ ਤੇ ਕੀ ਆਉਣਾ ਵਾ, ਚੱਲ ਉਹਨੂੰ ਕਹਿਣਾ ਸੀ ਵੀ ਗਰਮ ਗਰਮ ਗੁੱਸੇ ਵਿੱਚ ਉਹਨੇ ਫੋਨ ਕਰਤਾ ਹੋਣਾ ਰਾਜ। ਐਡੀ ਕਾਹਲੀ ਨਾ ਪਾਓ ਤੂੰ ਵੀ, ਤੇ ਚੱਲ ਉਹਨੂੰ ਸਮਝਾਓ ਵੀ ਚੱਲ ਆਵਾਂਗੇ ਦਿਹਾੜੀ ਡੰਗ ਨੂੰ।
ਨਹੀਂ ਮੰਮੀ, ਹੱਦ ਹੋ ਗਈ, ਦੱਸ ਉਹਦੇ ਪਿੱਛੇ ਨਹੀਂ ਹੈਗਾ ਕੋਈ ਵੀ? ਹਾਂ, ਅਸੀਂ ਉਹਨੂੰ ਲੈ ਉੱਥੇ ਕੁੜੀ ਰੋਣ ਡਈ ਇਕੱਲੀ ਬਹਿ ਕੇ ਤੇ ਅਸੀਂ ਲੈਣ ਨਾ ਜਾਈਏ ਵੀ ਤੁਸੀਂ?
ਨਹੀਂ, ਕੋਈ ਗੱਲ ਨਹੀਂ ਗੀ, ਉਹਨੂੰ ਸਮਝਾਓ, ਇਹ ਥੋੜੀ ਛੇਤੀ ਨਾਲ ਚੁੱਕ ਕੇ ਲੈ ਆਉਣੀ ਆ। ਅਸੀਂ ਖਾਨਾ ਬਦੋਸ਼ ਆ, ਕੋਈ ਖਾਨਦਾਨੀ ਪਰਿਵਾਰ ਆ, ਐਡੀ ਕੋਈ ਗੱਲ ਨਹੀਂ ਗੀ, ਸਮਝਾਓ ਉਹਨੂੰ।
ਫਿਰ ਨਹੀਂ, ਉਹ ਰੋਣ ਡਈ ਉੱਥੇ, ਫਿਰ ਜੇ ਉੱਥੇ ਬ- ਬਾਅਦ ਚ ਮਰੂਗੀ ਤੇ ਫਿਰ ਚੰਗੇ ਰਹੋਗੇ ਵੀ ਮੈਂ ਤੁਸੀਂ ਨਹੀਂ ਜਾਣਾ ਤੇ ਫਿਰ ਮੈਂ ਲੈ ਆਉਣੀ ਜਾ ਕੇ। ਹੱਦ ਹੋ ਗਈ, ਦੱਸ ਉਹਦੇ ਚੰਗੇ ਭਲੇ ਦੇ ਪੇਕੇ ਆ ਤੇ ਉਹ ਕੁੜੀ ਇਕੱਲੀ ਰੋਣ ਡਈ, ਕਾਹਤੋਂ ਡਈ ਵਿਚਾਰੀ ਰੋਣ ਡਈ ਆ?
ਮੈਂ ਨਹੀਂ ਆਂਦੀ ਵੀ ਤੁਸੀਂ ਜਾ ਕੇ ਕੁੜੀ ਨੂੰ ਲੈ ਆਓ।
ਤੁਸੀਂ ਜਾਓਗੇ ਕਿ ਮੈਂ ਜਾਵਾਂ ਉੱਥੇ? ਹੁਣ ਇਹ ਥੋੜਾ ਵੇਖਣਾ ਵਾ ਵੀ ਉਹ ਰੋਣ ਡਈ ਹੈ ਜਾਣੀ।
ਵੇਖਦੇ ਆ, ਕਰਦੀ ਮਿੰਟੂ ਨਾਲ ਸਲਾਹ, ਫਿਰ ਕੀ ਕਰਨਾ ਵਾ। ਐਡੀ ਥੋੜੀ ਗੱਲ ਆ ਵੀ ਹੁਣ ਛੇਤੀ ਨਾਲ ਹੀ ਕੁੜੀ ਲੈ ਆਵਾਂਗੇ, ਇਹ ਕੋਈ ਮੂਲੀਆਂ ਗਾਜਰਾਂ ਨਹੀਂ।
ਜਾ ਕੇ ਤੇ ਚੁੱਪ ਕਰਕੇ ਤੇ ਲੈ ਆਵੋ। ਉਹ ਉਹ ਨਿਆਣੀ ਉੱਥੇ ਕੋਈ ਹੋਰ ਪੰਗਾ ਪਾ ਲੂਗੀ, ਮੁੜ ਕੇ ਚੰਗੇ ਰਹੋਗੇ ਫਿਰ? ਉੱਠੋ, ਕਰਕੇ ਤੇ ਜਾਓ ਫਿਰ ਲਿਆਓ ਉਹਨੂੰ।
ਕਰਦੀ ਆ ਮੁੰਡਿਆਂ ਨਾਲ ਸਲਾਹ ਮੈਂ ਕੀ ਕਰਨਾ।
ਮੈਨੂੰ ਵੀ ਸ਼ਾਂਤੀ ਆਊਗੀ। ਇਹਨਾਂ ਨੇ ਤਾਂ ਮੇਰੇ ਫੋਨ ਹੀ ਅੱਗੇ ਲਿਆਂਦਾ ਸੀ, ਫੋਨ ਹੀ ਵੇਂਦੀ, ਫੋਨ ਹੀ ਵੇਂਦੀ। ਕੀ ਗੱਲ, ਮੈਂ ਕੋਈ ਕੰਮ ਨਹੀਂ ਕਰਦੀ? ਫੋਨ ਵੇਂਦੀ, ਫੋਨ ਵੇਂਦੀ ਲਾਇਆ।
ਕੁੜੀਏ, ਤੂੰ ਕਿੱਧਰ ਕੱਪੜੇ ਪਾਉਣ ਡਈ ਏ?
ਚੱਲੀ ਆ ਮੈਂ ਮੰਮੀ।
ਚੱਲੀ ਕਿੱਥੇ ਆ? ਆਰਾਮ ਨਾਲ ਬੈਗ ਰੱਖ।
ਨਹੀਂ ਨਹੀਂ, ਮੈਂ ਚੱਲੀ।
ਆਪੇ ਨਹੀਂ ਆਪਣੇ ਘਰ ਦਾ ਜਲੂਸ ਕੱਢੀਦਾ ਹੁੰਦਾ।
ਮੰਮੀ ਜਾਣ ਦੋ, ਜਾਣ ਦੋ, ਕੋਈ
ਨਹੀਂ ਨਹੀਂ ਮੰਮੀ, ਜਾਣ
ਨਹੀਂ
ਗੱਲ ਨਹੀਂ।
ਦੋ ਮੈਨੂੰ।
ਨਹੀਂ, ਰੱਖ ਇੱਥੇ ਬੈਗ, ਨਹੀਂ ਜਾਣਾ ਕਿਤੇ ਵੀ।
ਨਹੀਂ ਨਹੀਂ, ਮੈਂ ਜਾਣਾ।
ਨਾ ਇੰਜ ਚੰਗੇ ਲੱਗੀਦਾ ਆ?
ਉਹ ਜਾਣ ਦੋ, ਕੋਈ ਗੱਲ ਨਹੀਂ, ਉਹਨੂੰ ਲਾਲਾ ਚਾਰ ਥੋੜਾ ਲਾਉਣਾ ਆਪਣਾ ਇਹਨੂੰ।
ਲੋਕੀ ਕੀ ਕਹਿਣਗੇ ਵੀ ਉਹ ਬੈਗ ਚੁੱਕ ਕੇ ਤੁਰੀ ਜਾਣ ਡਈ।
ਨਹੀਂ ਨਹੀਂ ਮੰਮੀ, ਤੁਸੀਂ ਤਾਂ ਫੋਨ ਹੀ ਅੱਗੇ ਕੀਤੇ ਮੇਰੇ।
ਕੋਈ ਨਹੀਂ, ਜਾਣ ਦੋ ਮੰਮੀ ਨੂੰ, ਕੋਈ ਗੱਲ ਨਹੀਂ, ਲਾ ਲਾਂ ਦਸ ਦਿਨ ਵੀ ਉੱਥੇ।
ਕਵਲ, ਤੂੰ ਹੀ ਰੋਕ ਲੈਣਾ ਸੀ ਪੁੱਤ ਉਹਨੂੰ ਜਾਣ ਤੋਂ।
ਮੰਮੀ ਕੋਈ ਗੱਲ ਨਹੀਂ, ਜਾਣ ਦੋ ਇਹਨਾਂ ਨੂੰ, ਜਾਣ ਦੋ, ਇਹਨੇ ਜਾਣਾ ਵੈਸੇ ਵੀ ਹੈਗਾ, ਦਸ ਦਿਨ ਲਾ ਲਾਂ ਚਾਰ ਨੂੰ।
ਇਸ ਤਰ੍ਹਾਂ ਚੰਗੇ ਥੋੜੇ ਲੱਗੀਦਾ, ਬੈਗ ਚੁੱਕ ਕੇ ਉਹ ਤੁਰੀ ਜਾਂਦੀ, ਕੀ ਲੋਕੀ ਕਹਿਣਗੇ ਵੇਖਣ ਵਾਲੇ।
ਤੁਸੀਂ ਮੰਮੀ ਮੈਂ ਕਿਹਾ ਹੀ ਕੀ ਇਹਨਾਂ ਨੂੰ, ਮੈਂ ਰੋਟੀ ਬਸ ਮੰਗੀ ਜਾਣ ਕੇ, ਮੈਂ ਕਿਹਾ ਕਿ ਬਸ ਉਹਦੇ ਫੋਨ ਫੋਨ ਵੇਖੀ ਜਾ ਰਹੀ। ਮੈਂ ਤਾਂ ਉਹ ਗੱਲ ਮੈਂ ਕਿਹਾ ਰੋਟੀ ਦੇ ਦੇ ਮੈਨੂੰ, ਜਦੋਂ ਰੋਟੀ ਮੈਂ ਕਿਹਾ ਫੋਨ ਫੋਨ।
ਚੱਲ ਅੱਛਾ, ਤੂੰ ਰੋਕ ਲੈਂਦਾ ਪੁੱਤ, ਆਪਣਾ ਘਰ ਐ ਜਾਈਦਾ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ।
ਹੂੰ।
ਜਾਂਦੀ ਜਾਣ ਦੋ, ਜੋ ਕੁਝ ਫੋਨ ਤੇ ਵਹਿੰਦੀ ਉਹ ਕੁਝ ਕਰਨ ਦੀ ਹੁਣ ਇਹ।
ਆਹੋ, ਤੇਰੀ ਗੱਲ ਠੀਕ ਹੈ, ਪਰ ਚੰਗੇ ਨਹੀਂ ਲੱਗੀਦਾ ਪੁੱਤ।
ਹੁਣ ਮੈਂ ਦੱਸੋ ਮੈਂ ਕੀ ਕਰ ਸਕਦਾ ਹੁਣ ਇਹਨੂੰ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਰਮਨ, ਮੈਂ ਤੇ ਅਜੇ ਤਿਆਰ ਹੋਣ ਡਈ ਆਂ ਤੇਰੇ ਕੋਲ ਆਉਣ ਨੂੰ ਤੇ ਤੂੰ ਆ ਗਈ ਆ ਪੁੱਤ।
ਆ ਗਈ ਮੈਂ ਮੰਮੀ, ਮੇਰਾ ਨਹੀਂ ਮਨ ਲੱਗਦਾ ਉੱਧਰ। ਉਹ ਤੇ ਫੋਨ ਹੀ ਬਸ ਫੋਨ ਵੇਂਦੀ ਫੋਨ ਵੇਂਦੀ, ਬਸ ਫੋਨ ਤੋਂ ਗੱਲਾਂ ਕਰਦੇ ਰਹਿੰਦੇ ਮੈਨੂੰ। ਮੈਂ ਕੀ ਕਰਦੀ, ਸਾਰਾ ਕੰਮ ਮੈਂ ਘਰ ਦਾ ਕਰਦੀ ਹਾਂ।
ਤੇ ਪੁੱਤ ਐਡੀ ਛੇਤੀ ਬੈਗ ਚੁੱਕ ਕੇ ਨਹੀਂ ਆਈਦਾ ਹੁੰਦਾ, ਖਾਨਦਾਨ ਨੂੰ ਧੀਆਂ ਜਿਹੜੀਆਂ ਉਹ ਏਦਾਂ ਨਹੀਂ ਆਉਂਦੀਆਂ। ਤੇ ਅਸੀਂ ਆਉਂਦੇ ਆਪੇ ਉਹਨਾਂ ਨੂੰ ਵੀ ਪੁੱਛਦੇ, ਤੇਰੇ ਤੇਰੇ ਸਾਹਮਣੇ ਕੋਈ ਗੱਲ ਹੁੰਦੀ।
ਮੰਮੀ ਤੁਸੀਂ ਏਦਾਂ ਹੀ ਕਹਿੰਦੇ ਰਹਿੰਦੇ ਜੇ, ਤੁਸੀਂ ਏਦਾਂ ਹੀ ਕਹਿੰਦੇ ਰਹਿੰਦੇ ਜੇ। ਮੈਨੂੰ ਪਤਾ ਵਾ, ਮੈਨੂੰ ਉਹਨਾਂ ਨੇ ਤੰਗ ਕੀਤਾ, ਮੈਂ ਆ ਗਈ।
ਏਦਾਂ ਕਿਉਂ ਕਹਿੰਦੀ ਆ? ਨਾ ਇਹ ਥੋੜੀ ਗੱਲ ਆ ਕੋਈ ਵੀ ਜਿੱਦਣ ਮਰਜ਼ੀ ਕੱਪੜੇ ਪਾ ਕੇ ਤੇ ਤੋਰ ਦਿੱਤਾ ਤੈਨੂੰ, ਤੇ ਅਸੀਂ ਉਹਨਾਂ ਨੂੰ ਪੁੱਛਦੇ।
ਨਹੀਂ ਨਹੀਂ ਮੰਮੀ, ਹੁਣ ਮੈਂ ਜਾਣਾ ਹੀ ਨਹੀਂ ਇਹਦੇ।
ਜਾਣਾ ਕਿਉਂ ਨੀ ਗਾ?
ਨਹੀਂ ਨਹੀਂ, ਮੈਂ ਨਹੀਂ ਜਾਣਾ ਹੈਗਾ।
ਇਹ ਥੋੜੀ ਗੱਲ ਹੁੰਦੀ ਆ ਏਦਾਂ।
ਫੋਨ ਹੀ ਫੋਨ, ਬਸ ਫੋਨ ਵੇਂਦੀ ਫੋਨ ਵੇਂਦੀ। ਫਿਰ ਕਿਹੜੀ ਗੱਲ ਹੈ ਜੇ ਮੈਂ ਫੋਨ ਵੇਖ ਲੈਂਦੀ ਆ?
ਫੋਨ ਕਿਹਨੂੰ ਕਰਦੀ ਆ?
ਮੈਂ
ਇੱਥੇ ਹੀ ਕਰਦੀ ਆ ਹੋਏਗੀ, ਹੋਰ ਕਿਹਨੂੰ ਕਰਨਾ ਫੋਨ?
ਕਰਨਾ ਕਿਹਨੂੰ ਆ ਮੰਮੀ? ਆ ਵੀਡੀਓ ਵੀਡੀਓ ਵੇਹਨੀ ਆ ਬਸ, ਉਹ ਹੀ ਆ ਕਿ ਫੋਨ ਲਾ ਕੇ ਵੀਡੀਓ ਵੇਂਦੀ ਰਹਿੰਦੀ ਸਾਰਾ ਦਿਨ, ਕੋਈ ਕੰਮ ਨਹੀਂ ਕਰਦੀ। ਕੰਮ ਕਰਦੀ ਆ ਤੇ ਫਿਰ ਹੀ ਰੋਟੀ ਖਾਂਦੇ ਆ ਇਹ ਵੀ।
ਬੈਠੀ ਆ, ਮੇਰੀ ਗੱਲ ਸੁਣ, ਗੱਲ ਸੁਣ।
ਹਾਂਜੀ। ਹੂੰ।
ਮੈਂ ਕਿਹਾ ਉਹ ਆ ਗਈ ਮੈਡਮ।
ਕਦੋਂ ਦੀ?
ਕਦੋਂ ਦੀ ਕਿ ਅੱਜ ਅੱਜ ਤੇਰੇ ਮਗਰੋਂ ਹੀ ਆਈ ਆ ਕਿ ਤੂੰ ਘਰ ਨਹੀਂ ਹੈਗੀ ਜਦੋਂ ਸਕੂਲ ਗਈ ਹਾਂ ਤੇ ਮਗਰੋਂ ਆ ਗਈ ਆ।
ਅੱਛਾ, ਕਿਉਂ, ਕਿਹੜੀ ਗੱਲੋਂ?
ਕੀ ਪਤਾ ਲੜ ਲੁੜ ਕੇ ਆਈ ਉਹ ਘਰੋਂ। ਹੋਰ ਡਈ।
ਪੁੱਛਿਆ ਨੀ ਤੁਸੀਂ?
ਮੈਂ ਕੀ ਪੁੱਛਣਾ, ਮੈਨੂੰ ਤੇ ਫੋਨ ਆਇਆ, ਮੈਨੂੰ ਕਹਿੰਦੀ ਵੀ ਅਹ, ਭਾਬੀ ਮੈਨੂੰ ਨੀ ਪਤਾ, ਮੈਨੂੰ ਮੰਮੀ ਨੂੰ ਕਹੋ ਮੈਨੂੰ ਹੁਣੇ ਲੈ ਕੇ ਜਾਵੇ।
ਹਾਂ।
ਤੇ ਮੈਂ ਤਾਂ ਜੇ ਮਾਤਾ ਨੂੰ ਕਹਿਣ ਹੀ ਡਈ ਅੰਦਰ ਆ ਕੇ, ਤੇ ਮੈਂ ਕਿਹਾ ਰਮਨ ਦਾ ਫੋਨ ਆਇਆ, ਤੇ ਮੈਂ ਤੇ ਉੱਤੋਂ ਉੱਤੋਂ ਮੈਂ ਕਿਹਾ ਮੰਮੀ ਨੂੰ ਕਿਹਾ, ਮੈਂ ਕਿਹਾ ਕਹੂੰਗੀ ਕਿ ਭਾਬੀ ਨੇ ਕਿਹਾ ਨੀ।
ਹੂੰ।
ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਜਾ ਜਾ ਕੇ ਲੈ ਆਓ ਕੁੜੀ ਨੂੰ, ਰੋਣ ਡਈ ਆ। ਤੇ ਅਜੇ ਇੰਨੀ ਗੱਲ ਹੀ ਹੋਣ ਡਈ ਆ ਤੇ ਕੁੜੀ ਬੈਗ ਚੁੱਕ ਕੇ ਹਾਜ਼ਰ।
ਤੇ ਦੱਸਿਆ ਨੀ ਆਣ ਕੇ ਵੀ ਕਿਹੜੀ ਗੱਲੋਂ ਆਈ ਮੈਂ?
ਨਾ ਇਸੇ ਗੱਲੋਂ ਹੀ ਉਹ ਕਿ ਫੋਨ ਫਾਨ ਤੋਂ ਸਿਆਪੇ ਪਏ ਹੀ ਉਹ ਫੋਨ ਉਹ ਅਗਲੇ ਆਂਦੇ ਹੀ ਵੀ ਰੋਟੀ ਪਾਣੀ ਨੀ ਦਿੰਦੀ ਸਾਨੂੰ ਤੇ ਫੋਨ ਤੇ ਬੈਠੀ ਰਹਿੰਦੀ ਹੈ ਗੱਲਾਂ ਉਹ ਇਹਦੇ ਉਹ ਮੈਨੂੰ ਘਰ ਵਾਲੇ ਦਾ ਵੀ ਆਇਆ ਸੀ ਫੋਨ ਉਹਦੇ ਦਾ, ਤੇ ਉਹ ਮੈਨੂੰ ਕਹਿਣ ਡਿਆ ਸੀ ਉਹ ਵੀ ਇਸ ਗੱਲੋਂ ਗਈ ਜੇ, ਬੈਗ ਫੜ ਕੇ ਰੁੱਸ ਕੇ ਗਈ ਜੇ ਤੇ ਫ- ਰੋਟੀ ਪਾਣੀ ਦਿੰਦੀ ਨੀ ਆ ਤੇ ਚੌਵੀ ਘੰਟੇ ਫੋਨ ਤੇ ਲੱਗੀ ਰਹਿੰਦੀ, ਜਦੋਂ ਵੇਖੋ ਫੋਨ ਤੇ ਲੱਗੀ ਰਹਿੰਦੀ ਆ।
ਅੱਛਾ। ਤੇ ਇਹਨੇ ਨੀ ਕੋਈ ਵੀ ਗੱਲ ਦੱਸੀ ਆਣ ਕੇ ਵੀ ਕੀ ਗੱਲ ਹੋਈ?
ਉਹ ਕਹਿੰਦੀ ਮੈਨੂੰ ਫੋਨ ਨੀ ਵੇਖਣ ਦਿੰਦੇ।
ਦੱਸ, ਫੋਨ ਦੇ ਟਾਈਮ ਫੋਨ, ਕੰਮ ਵੀ ਤੇ ਕਰਨਾ ਜ਼ਰੂਰੀ ਆ ਨਾ।
ਆਹੋ ਵੀ ਬੰਦਾ ਕੰਮ ਦੇ ਟਾਈਮ ਕੰਮ ਕਰ ਲਏ, ਫੋਨ ਦੇ ਟਾਈਮ ਫੋਨ ਕਰ ਲਏ। ਉਹ ਖਰੇ ਉਹਨੇ ਕਿਹਾ ਸੀ ਉਹ ਵੀ ਉਹ ਖਰੇ ਡਿਊਟੀ ਤੋਂ ਆਇਆ ਸੀ ਉਹ, ਤੇ ਉਹਨੇ ਆ ਕੇ ਰੋਟੀ ਮੰਗੀ ਉਹ, ਤੇ ਉਹ ਤੋਂ ਹੀ ਇਹ ਕਿਤੇ ਫੋਨ ਤੇ ਲੱਗੀ ਹੋਣੀ ਆ ਪਹਿਲਾਂ ਸ- ਵੇਖੀਆਂ ਵੀਡੀਓ ਵੇਖਣ ਦੀ ਹੋਣੀ ਆ ਤੇ ਕੀਤਾ ਨੀ ਇਹਨੇ ਕੁਛ, ਆਉਂਦੇ ਨੂੰ ਕੋਈ ਸਬਜ਼ੀ ਭਾਜੀ ਨੀ ਬਣਾਈ ਤੇ ਉਹ ਮੁੜ ਕੇ ਗਰਮ ਹੋ ਗਿਆ, ਉੱਤੇ ਕਲੇਸ਼ ਪਾ ਕੇ ਤੇ ਨਿਕਲ ਆਈ ਉਹ।
ਹੂੰ। ਹੂੰ। ਤੇ ਮੰਮੀ ਨੇ ਵੀ ਨੀ ਕਿਹਾ ਕੁਛ?
ਮੰਮੀ ਤੇ ਆਂਦੀ ਸੀ ਵੀ ਨਹੀਂ ਲਿਆਉਣਾ ਸੀ, ਮੰਮੀ ਆਂਦੀ ਸੀ ਨਹੀਂ ਲਿਆਉਣਾ।
ਹੂੰ। ਤੇ ਲੈਣ ਕੌਣ ਗਿਆ ਫਿਰ, ਤੁਸੀਂ ਗਏ?
ਕਦੋਂ ਕੋਈ ਲੈਣ ਗਿਆ? ਇਹ ਤੇ ਤਿਆਰੀ ਅਜੇ ਤੇ ਮੰਮੀ ਨੂੰ ਮੈਂ ਕਹਿਣ ਡਈ ਹਾਂ ਵੀ ਜਾਓ ਤੇ ਤਿਆਰੀ ਕਰਨ ਦੇ ਤੇ ਉਹ ਮੈਡਮ ਜੀ ਚੜ ਕੇ ਆ ਵੀ ਗਏ ਬੈਗ ਚੁੱਕ ਕੇ ਆਪਣਾ।
ਆਪ ਹੀ ਆ ਗਈ? ਅੱਛਾ। ਕੁੜੀ ਕੁਛ ਨੀ ਹੋ ਸਕਦਾ ਇਹ ਕੁੜੀ ਦਾ ਹਨਾ।
ਤਾਂ ਇਹ ਕਹਿਣ ਡਈ ਹੁਣ ਅਜੇ ਕੀ ਪਤਾ ਕਿੰਨੇ ਦਿਨ ਬੈਗ ਰਹਿਣਾ ਹੀ ਇੱਥੇ ਹੁਣ ਸਿਆਪੇ ਦੇ ਸਾਡੇ ਭਾ ਦੇ।
ਹੁਣ ਫਿਰ ਕੀ ਕੀਤਾ ਜਾਵੇ?
ਤੈਨੂੰ ਪਤਾ ਜੇ ਉੱਥੇ ਨੀ ਇਹ ਸਹੁਰੇ ਨੀ ਜਾ ਕੇ ਕੰਮ ਕਰਦੀ, ਸਹੁਰੇ ਨੀ ਕੁਛ ਕਰਦੀ, ਤੇ ਇੱਥੇ ਉਹਨੇ ਸਾਡੇ ਲਾਗੇ ਸਵਾਹ ਕਰਨਾ ਹੀ।
ਇਹਨੇ ਇੱਥੇ ਸਾਨੂੰ ਵੀ ਨੀ ਟਿਕਣ ਦੇਣਾ, ਇੱਧਰ ਦੀਆਂ ਗੱਲਾਂ ਮੰਮੀ ਨੂੰ, ਮੰਮੀ ਦੀ ਹਨਾ ਕੋਈ ਕੁਛ ਕਰੂਗੀ ਹੁਣ।
ਆਹੋ ਆਦਤ ਪਈ ਤੈਨੂੰ ਪਤਾ।
ਪਰ ਮੰਮੀ ਨੂੰ ਵੀ ਪਤਾ ਹੀ ਆ ਵੀ ਕੁੜੀ ਮੇਰੀ ਦਾ ਕਸੂਰ ਹੀ ਆ।
ਮੰਮੀ ਨੂੰ ਪਤਾ ਹੀ ਆ ਉਹਦਾ ਕਸੂਰ ਦਾ ਕਿੱਦਾਂ ਦੀ ਆ।
ਤੁਸੀਂ ਸਮਝਾ ਕੇ ਵੇਖਣਾ ਸੀ ਇੱਕ ਵਾਰੀ ਕੀ ਕਹਿੰਦੀ।
ਕਰਕੇ ਵੇਖਦੀ ਆ ਇਹਨੂੰ ਗੱਲ ਕੀ ਕਹਿੰਦੀ ਆ, ਪਰ ਹੁਣ ਵੇਖੋ ਕੀ ਕ- ਬਣਦਾ ਈ ਉਹ ਹੁਣ।
ਹੂੰ। ਇਹ ਨਾ ਹੋਵੇ ਵੀ ਉਹ ਕਵਲ ਝੂਠ ਬੋਲਦਾ ਹੋਵੇ, ਹੋ ਸਕਦਾ ਵੀ ਕੋਈ ਪ੍ਰੋਬਲਮ ਹੋਵੇ, ਇਹਨੂੰ ਵੀ ਤਾਂ ਪੁੱਛ ਲੈਣਾ ਚਾਹੀਦਾ ਨਾ।
ਨਹੀਂ ਕਰਦੀ ਆ ਗੱਲ, ਕਰਾਂਗੇ ਹੀ, ਫੇਰ ਹੀ ਕਰਾਂਗੇ।
ਹਾਂ, ਹੋ ਅਸੀਂ ਐਵੇਂ ਕਹੀ ਜਾਈਏ ਵੀ ਇਹਦਾ ਕਸੂਰ ਆ, ਸਾਡੀ ਕੁੜੀ ਦਾ ਕਸੂਰ ਆ, ਹੋ ਸਕਦਾ ਵੀ ਉਹਨਾਂ ਦਾ ਕਸੂਰ ਹੋਵੇ ਹਨਾ।
ਆਹੋ, ਨਹੀਂ ਨਹੀਂ ਪੁੱਛਦੀ ਆ ਉਹਨੂੰ ਵੀ ਕਰਦੇ ਆ।
ਹੂੰ।
ਜਾ ਪੁੱਛੀਏ ਭਲਾ ਅੰਦਰ ਕੀ ਆਂਦੀ ਆ। ਮੰਮੀ ਨੂੰ ਵੀ ਗੱਲ ਕਰਦੇ ਆ।
ਚਲੋ ਵੇਖ ਲੈਂਦੇ ਅੰਦਰ ਹੀ ਆ।
ਮੈਂ ਤੇ ਮੈਂ ਤਾਂ ਸੁਣੀ ਵੀ ਮੈਂ ਤਾਂ ਜੇ ਕਵਲ ਨਾਲ ਵੀ ਨਹੀਂ ਗੱਲ ਕੀਤੀ, ਤੇ ਜੇ ਉਹਨਾਂ ਨੂੰ ਪਤਾ ਲੱਗਾ ਵੀ ਆਈ ਏਦਾਂ ਲ- ਲੜ ਕੇ ਆ ਗਈ ਆ, ਤੇ ਉਹਨਾਂ ਵੀ ਗੁੱਸੇ ਹੋਣਾ।
ਹੂੰ।
ਤੈਨੂੰ ਪਤਾ ਵੀ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਹੁੰਦੇ ਆ ਵੀ ਨਹੀਂ ਏਦਾਂ ਲੜ ਕੇ ਨਹੀਂ ਆਉਣਾ ਚਾਹੀਦਾ ਸਹੁਰਿਆਂ ਤੋਂ।
ਕੋਈ ਨੀ, ਪੁੱਛ ਲਓ ਇਹਨੂੰ ਵੀ ਵੀ ਕੀ ਪ੍ਰੋਬਲਮ ਆ, ਫੇਰ ਹੀ ਕੋਈ ਗੱਲ ਕੀਤੀ ਜਾਊਗੀ।
ਆਹੋ, ਕਰਦੇ ਆ ਗੱਲ, ਆ ਜਾ। ਹਾਂ ਰਮਨ, ਕੀ ਹਾਲ ਈ?
ਬਸ ਵਧੀਆ ਭਾਬੀ, ਤੁਸੀਂ ਸੁਣਾਓ ਠੀਕ ਜੇ?
ਬਸ ਠੀਕ ਆ। ਕਿੱਦਾਂ ਤੈਨੂੰ ਤੇ ਅਜੇ ਤਿਆਰੀ ਕਰਨ ਦੇ ਲੈਣ ਜਾਣ ਦੀ ਤੇ ਤੂੰ ਆ ਵੀ ਗਈ ਆ, ਹੈਂ?
ਬਸ ਠੀਕ ਹੈ, ਦੁਖੀ ਕੀਤਾ ਸੀ ਉਹਨਾਂ ਨੇ ਤੇ ਫਿਰ ਮੈਂ ਆ ਗਈ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕਿਹੜੀ ਗੱਲ ਤੋਂ ਦੁਖੀ ਕਰਤਾ ਉਹਨਾਂ?
ਇਹੋ ਹੀ ਕਿ ਫੋਨ ਵੇਂਦੀ ਰਹਿੰਦੀ ਹੈ, ਕੰਮ ਨਹੀਂ ਕੋਈ ਕਰਦੀ। ਭਾਬੀ, ਕੰਮ ਹੀ ਕਰਦੀ ਹੁੰਦੀ ਮੈਂ, ਹੋਰ ਕੀ ਕਰਨਾ ਹੁੰਦਾ? ਫੋਨ ਹੀ ਹੈ, ਚਲੋ ਜਦੋਂ ਕੰਮ ਕਰਦੇ ਕਰਦੇ ਬੰਦਾ ਵੇਖ ਲੈਂਦਾ।
ਅਹ ਰਮਨ, ਚੱਲ ਉਹ ਤੇ ਗੱਲ ਕੋਈ ਨਹੀਂ ਆ, ਤੇ ਗੁੱਸਾ ਨਾ ਕਰੀ ਤੂੰ ਮੇਰੀ ਗੱਲ ਦਾ, ਪਰ ਜਦੋਂ ਤੇਰੀ ਇੱਥੇ ਵੀ ਇਹੋ ਆਦਤ ਹੁੰਦੀ ਸੀਗੀ ਕਿ ਕੰਮ ਪਿਆ ਹੁੰਦਾ ਸੀ ਸਾਰਾ ਤੇ ਤੂੰ ਫੋਨ ਤੇ ਲੱਗੀ ਹੁੰਦੀ ਹਾਂ, ਹਨਾ? ਤੇ ਇੱਥੇ ਤੇ ਚੱਲ ਪੇਕਿਆਂ ਦਾ ਘਰ ਸੀ ਤੇ ਹੋਰ ਗੱਲ ਸੀਗੀ, ਤੇ ਹੁਣ ਉੱਥੇ ਥੋੜਾ ਚੱਲਣੀ ਆ ਬਾਊ, ਉਹ ਸਹੁਰੇ ਆ ਆਪਾਂ, ਆਹ ਗੱਲ ਥੋੜਾ ਬਣਦੀ ਆ ਮੰਮੀ ਤਾਂ।
ਕੋਈ ਹੋ ਕੋਈ ਹੋਰ ਨਹੀਂ ਕੋਈ ਗੱਲ ਗੁੱਲ ਹੋਈ?
ਨਹੀਂ ਨਹੀਂ ਭਾਬੀ, ਫੋਨ ਤੋਂ ਹੀ ਕਿ ਫੋਨ ਵੇਂਦੀ।
ਉਹ ਤੰਗ ਤੁੰਗ ਤਾਂ ਨਹੀਂ ਕਰਦੇ ਕਿਸੇ ਗੱਲ ਤੋਂ?
ਇੱਥੇ ਤੇ ਹੁਣ ਭਰਜਾਈਆਂ ਸੀ ਦੋ ਤੇ ਸਰ ਗਿਆ।
ਨਹੀਂ ਨਹੀਂ।
ਹਾਂ, ਉਹੋ ਹੀ ਮੰਮੀ।
ਤੇ ਫਿਰ ਅਗਲੇ ਨੀ ਨਾ ਵੇਂਦੇ।
ਨਹੀਂ ਵਹਿੰਦੇ, ਸਹੀ ਗੱਲ ਆ।
ਹਾਂ।
ਅੱਜ ਮੈਂ ਮੰਮੀ ਨੂੰ ਕਹਿਣ ਹੀ ਡਈ ਹਾਂ ਤੇ ਤੂੰ ਹੁਣ ਨੂੰ ਆ ਵੀ ਗਈ, ਤੇ ਮੰਮੀ ਮੰਮੀ ਤੇ ਕਹਿਣ ਡਈ ਵੀ ਨਹੀਂ ਲੈਣ ਜਾਣਾ ਆਪਾਂ, ਵੀ ਚੰਗੇ ਨਹੀਂ ਲੱਗੀਦਾ। ਤੇ ਫੋਨ ਤੈਨੂੰ ਵੀ ਪਤਾ ਹੀ ਆ, ਇੱਥੇ ਹੀ ਸਾਰੀ ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ ਆ, ਤੇ ਫੋਨ ਕਿਤੇ ਟਾਈਮ ਮਿਲੇ ਤੇ ਫੇਰ ਘੜੀ ਫੋਨ ਵੇਖੀਦਾ ਵਾ, ਤੇ ਏਦਾਂ ਥੋੜਾ ਫੋਨ ਤੋਂ ਲੜਾਈ ਪਾਈਦੀ ਆ। ਉਹ ਤੇਰੇ ਘਰ ਵਾਲੇ ਦਾ ਮੈਨੂੰ ਫੋਨ ਆਇਆ ਵਾ, ਕਵਲ ਦਾ, ਉਹ ਕਹਿਣ ਡਿਆ ਵਾ ਵੀ ਮੈਂ ਡਿਊਟੀ ਤੋਂ ਆ ਕੇ ਰੋਟੀ ਮੰਮੀ ਮੰਗੀ ਆ ਉਹਨੇ ਇਹਦੇ ਕੋਲੋਂ, ਹਨਾ।
ਅੱਛਾ। ਜਿਹੜੀ ਗੱਲ ਹੋਈ ਆ।
ਜਿਹੜੀ ਗੱਲ ਹੋਈ, ਉਹ ਡਿਊਟੀ ਤੋਂ ਆਇਆ ਤੇ ਕਹਿੰਦਾ ਕਿ ਭਾਬੀ ਜਦੋਂ ਮੈਂ ਆਇਆ ਤੇ ਪਹਿਲਾਂ ਪਾਣੀ ਮੰਗਿਆ ਤੇ ਇਹਨੇ ਪਾਣੀ ਵੀ ਨਹੀਂ ਦਿੱਤਾ, ਤੇ ਫਿਰ ਕਿੰਨੇ ਚਿਰ ਬਾਅਦ ਆਂਦਾ ਪਾਣੀ ਲੈ ਕੇ ਆਈ ਆ, ਤੇ ਫਿਰ ਕਹਿੰਦਾ ਮੈਂ ਰੋਟੀ ਮੰਗੀ ਤੇ ਗੰਢੇ ਛਿੱਲਣ ਡਈ ਆ ਵੀ ਸਬਜ਼ੀ ਲੱਗੀ ਆ ਬਣਾਉਣ।
ਅੱਛਾ। ਹੂੰ।
ਤੇ ਗੱਲ ਤੇ ਫਿਰ ਸੱਚੀ ਆ, ਤੁਹਾਨੂੰ ਪਤਾ ਉਹਨੂੰ ਡਾਕਟਰ ਨੇ ਸਾਰਾ ਕੁਝ ਬੰਦ ਕੀਤਾ ਬਾਹਰ ਦਾ ਖਾਣਾ, ਤੇ ਬਹੁਤ ਤੇਰਾ ਫਰਜ਼ ਬਣਦਾ ਸੀ ਤੂੰ ਉਹ ਤੇ ਪਹਿਲਾਂ ਰੋਟੀ ਬਣਾ ਕੇ ਰੱਖਦੀ ਉਹਦੇ ਆਉਣ ਤੋਂ ਪਹਿਲਾਂ। ਰੋਟੀ ਕਿਉਂ ਨਹੀਂ ਬਣਾਈ?
ਤੁਸੀਂ ਉਹਦੀ ਸਾਈਡ ਲਈ ਜਾਣ ਡੇ, ਇੱਕ ਵਾਰੀ ਇਹਨਾਂ ਨੂੰ ਤੇ ਪੁੱਛ ਲਓ ਵੀ ਗੱਲ ਸੱਚੀ ਇਹੀ ਹੋਈ ਹੈ ਜਾਂ ਹੋਰ ਕੋਈ ਹੋਈ ਹੈ।
ਗਲਤੀ
ਗੱਲ ਇਹੋ ਹੀ ਹੋਈ ਕਿ ਹੋਰ ਕੋਈ ਗੱਲ ਆ?
ਨਹੀਂ ਨਹੀਂ ਭਾਬੀ, ਗੱਲ ਤੇ ਇਹੋ ਹੀ ਹੋਈ ਆ, ਹੋਰ ਤੇ ਕੋਈ ਹੋਈ। ਇਹੋ ਫੋਨ ਤੋਂ ਹੀ ਡੱਕਦੇ ਕਿ ਫੋਨ ਵੇਂਦੀ ਰਹਿੰਦੀ ਆ।
ਬਾਊ ਇਹ- ਇਹਨਾਂ ਤੋਂ ਕੀ ਆ, ਦੁਨੀਆ ਤੇ ਆਪਣੇ ਆਰੇ ਲੱਗੀ ਆ, ਇੱਥੇ ਪਾ ਪਾ ਕੇ ਆ ਕਈ ਕੁਛ, ਤੇ ਤੂੰ ਆਪਣਾ ਘਰ ਨਾਸ ਕਰਨ ਡਈ ਆਂ ਇਹਦੇ ਵੇ ਕਰਕੇ, ਫੋਨ ਕਰਕੇ।
ਗਲਤੀ ਹੋ ਗਈ ਭਾਬੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਮੈਨੂੰ ਏਦਾਂ ਨਹੀਂ ਹੋਣਾ ਚਾਹੀਦਾ।
ਪ- ਪਤਾ ਕੀ ਗੱਲ ਆ, ਗੱਲ ਫੋਨਾਂ ਦੇ ਕਰਕੇ, ਤੈਨੂੰ ਪਤਾ ਇਹ ਫੋਨਾਂ ਦੇ ਤੇ ਘਰ ਉੱਜੜ ਜਾਂਦੇ ਆ। ਕਿਉਂ ਮੰਮੀ? ਮਿੰਟ ਲੱਗਦਾ ਵਾ।
ਇਹ ਤੇ ਗੱਲ ਮੈਂ ਤੇ ਪਹਿਲਾਂ ਕਿਹਾ ਸੀ ਵੀ ਕੁੜੀ ਨੂੰ ਐਡੀ ਛੇਤੀ ਨਹੀਂ ਲਿਆਉਣਾ, ਉੱਥੇ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਕੀ ਗੱਲਬਾਤ ਹੋਈ ਆ।
ਆਹੋ ਤੁਸੀਂ
ਪਰ ਸੋਚਣ ਹੀ ਡਏ ਹਾਂ।
ਅਸੀਂ ਤੇ ਸੋਚਣ ਹੀ ਡਏ ਸੀ ਅਜੇ। ਮੈਂ ਤਾਂ ਤੁਹਾਨੂੰ ਕਹਿਣ ਡਈ ਸੀ ਵੀ ਮੰਮੀ ਚੱਲ ਉਹਨੂੰ ਜਾ ਕੇ ਤੇ ਲੈ ਆਵੋ ਹਨਾ। ਹੁਣ ਮੈਨੂੰ ਕੀ ਪਤਾ, ਹੁਣ ਮੈਨੂੰ ਕਵਲ ਨੇ ਸਾਰੀ ਗੱਲ ਦੱਸੀ ਆ, ਕਹਿੰਦਾ ਵੀ ਆਹ ਭਾਬੀ ਗੱਲ ਹੋਈ ਜੀ ਤੇ ਇਸ ਗੱਲੋਂ ਇਹਨੇ ਬੈਗ ਬੂਗ ਚੁੱਕ ਕੇ ਤੇ ਗਾਂਹ ਗਈ ਜੀ।
ਆਹ। ਪੁੱਤ, ਸਿਆਣੀਆਂ ਧੀਆਂ ਜਿਹੜੀਆਂ ਘਰੋਂ ਪੈਰ ਨਹੀਂ ਪੁੱਟਦੀਆਂ।
ਅੱਗੇ ਤੋਂ ਵੀ ਤੈਨੂੰ ਮੱਤ ਇਹੋ ਹੀ ਆ।
ਨਹੀਂ, ਤੂੰ ਫੋਨ ਕਰਨਾ ਵਾ, ਫੋਨ ਫੜਨਾ ਵਾ, ਤੂੰ ਫੜ ਲਾ, ਅਸੀਂ ਤੈਨੂੰ ਕਹਿੰਦੇ ਨਹੀਂ ਨਾ ਕਰ, ਚੱਲ।
ਠੀਕ।
ਕਿਤੇ ਵਿਹਲੇ ਟਾਈਮ ਵੇਖ ਲਿਆ।
ਹਾਂ, ਆਪਣਾ ਕੰਮ ਨਾ ਕੰਮ ਕਰ, ਜਦੋਂ ਪਤਾ ਵਾ ਮੇਰਾ ਆਦਮੀ ਆਇਆ ਵਾ ਉਸ ਟਾਈਮ ਮੰਮੀ ਰੋਟੀ ਦੇਵੇ ਉਹਨੂੰ, ਹਨਾ, ਚਾਹੀਦਾ ਵਾ ਨਾ।
ਆ ਚਾਹੀਦੀ ਆ ਦੇਣੀ ਆ।
ਹੁਣ ਸੱਸ ਮਾਂ ਵੀ ਤੈਨੂੰ ਪਤਾ ਤੇਰੀ ਬੁੱਢੀ ਆ, ਗੋਡੇ ਗਾਡੇ ਉਹਦੇ ਚੱਲਦੇ ਨੀ ਵਿਚਾਰੀ ਦੇ, ਤੇ ਤੇਰਾ ਹੀ ਫਰਜ਼ ਬਣਦਾ ਵਾ ਘਰ ਸਾਂਭਣ ਦਾ।
ਗਲਤੀ ਹੋ ਗਈ।
ਆਹੋ, ਕੰਮ ਕੁਮ ਕਰਕੇ ਵਿਹਲੇ ਹੋ ਕੇ ਬੰਦਾ ਵੇਖ ਵੀ ਲਏ ਫਿਰ ਤੇ ਚਲੋ ਕੋਈ ਗੱਲ ਨਹੀਂ ਹਨਾ।
ਨਹੀਂ ਰਵਿੰਦਰ, ਉਹ ਕਹਿਣ ਡਿਆ ਸੀ ਵੀ ਅਹ, ਭਾਬੀ ਝਾੜੂ ਪੋਚਾ ਵੀ ਨਹੀਂ ਕਰਦੀ ਹੈਗੀ, ਤੇ ਉਹ ਪਹਿਲਾਂ ਫੋਨ ਤੇ ਲੱਗੀ ਰਹਿੰਦੀ, ਮੁੜ ਕੇ ਦੁਪਹਿਰੇ ਜਾ ਕੇ ਝਾੜੂ ਪੋਚਾ ਕਰਨ ਡਈ ਹੁੰਦੀ ਹੈ।
ਉਹ ਤੇ ਮੈਂ ਕਹਿਣ ਡਈ ਆ ਵੀ ਕੰਮ ਕੁਮ ਕਰਕੇ ਫ੍ਰੀ ਹੋ ਕੇ ਬੰਦਾ ਫੋਨ ਵੇਖ ਲੇ ਫਿਰ ਤੇ ਚਲੋ ਕੋਈ ਗੱਲ ਨਹੀਂ ਹਨਾ।
ਤੇ ਆਪਾਂ ਐਵੇਂ ਨਾ
ਟਾਈਮ ਨਾਲ ਹੀ ਸਾਰੇ ਕੰਮ ਸੋਭਦੇ ਆ।
ਸੋਭਦੇ ਆ ਹਨਾ, ਆਪਾਂ
ਆ ਦੁਪਹਿਰੇ ਪੋਚਾ ਲਾਉਂਦੇ, ਕੋਈ ਆ ਜੇ ਤੇ ਕੀ ਆਖੇ, ਆਹ ਵੇਲਾ ਇਹਦੇ ਪੋਚੇ ਦਾ।
ਕੀ ਆਖੇ ਹਨਾ ਪੋਚੇ ਲਾਉਣ ਦਾ। ਤੂੰ ਏਦਾਂ ਕਰਿਆ ਕਰ, ਫੋਨ ਕਰਨਾ ਹੁੰਦਾ ਵਾ ਕਰ ਲਿਆ ਕਰ, ਵੇਖਣਾ ਹੁੰਦਾ ਵਾ, ਸਾਡੇ ਨਾਲ ਤੂੰ ਕਰਨੀ ਗੱਲ, ਤੂੰ ਹੋਰ ਕਿੱਥੇ ਕਰਨੀ ਹੈ। ਬਾਕੀ ਤੂੰ ਆ ਵੀਡੀਓ ਵਾਡੀਓ ਚ ਵੇਹਨੀ ਆ, ਵੇਂਦੀ ਰਿਹਾ ਕਰ, ਪਰ ਆਪਣਾ ਟਾਈਮ ਨਾਲ ਕੰਮ ਕਰਕੇ ਫੇਰ ਵਿਹਲੇ ਟਾਈਮ ਵੇਖ ਲਿਆ ਕਰ। ਜਦੋਂ ਆਉਂਦਾ ਉਹਨੂੰ ਰੋਟੀ ਦਿਆ ਕਰ ਆਉਂਦੇ ਨੂੰ।
ਠੀਕ ਹੈ ਭਾਬੀ, ਕੋਈ ਨੀ, ਏਦਾਂ ਹੀ ਕਰੂੰਗੀ।
ਹਾਂ, ਤੂੰ ਏਦਾਂ ਕਰ, ਇਹ ਕੰਮ ਮੰਮੀ ਨਿੱਕਾ ਜਿਹਾ ਗੱਲ ਤੋਂ ਮੁੜ ਕੇ ਇੰਨੇ ਕੰਮ ਵੱਧ ਜਾਂਦੇ ਆ।
ਖਲਾਰੇ ਖਿੱਲਰ ਜਾਂਦੇ ਆ।
ਤੇਰੇ ਭਰਾ ਆ ਗਏ, ਤੈਨੂੰ ਪਤਾ ਤੇਰੇ ਭਰਾਵਾਂ ਦਾ ਉਹ ਵੀ ਕਿੱਦਾਂ ਦੇ ਆ ਹਨਾ, ਸਾਰੀ ਗੱਲ ਫਿਰ ਸ- ਉਹਨਾਂ ਨੂੰ ਗੁੱਸਾ ਚੜ ਜਾਣਾ। ਤੂੰ ਉਹਨੂੰ ਫੋਨ ਕਰ ਵੀ ਆ ਕੇ ਤੇ ਮੈਨੂੰ ਲੈ ਜਾ, ਤੇ ਨਹੀਂ ਆਉਂਦਾ ਤੇ ਠੀਕ ਹੈ, ਗਲਤੀ ਤੇਰੀ ਹੈ, ਫਿਰ ਬੈਗ ਚੁੱਕ ਤੇ ਜਾ ਮੇਰਾ ਬਾਊ ਆਪਣੇ ਘਰ, ਸੁੱਖੀ ਸਾਂਦੀ ਆਵੀਂ ਤੂੰ ਹੱਸਦੀ ਖੇਡਦੀ।
ਠੀਕ ਹੈ ਭਾਬੀ, ਕੋਈ ਨੀ।
ਹਾਂ ਚੱਲ ਠੀਕ ਹੈ, ਚੁੱਕ ਬੈਗ ਆਪਣਾ ਤੇ ਜਾ ਮੇਰਾ ਬਾਊ।
ਠੀਕ, ਕੋਈ ਨੀ, ਕੋਈ ਨੀ ਭਾਬੀ, ਇੱਕ ਵਾਰ ਕਰਕੇ ਵੇਖ ਲੈਣੀ ਫੋਨ।
ਹਾਂ ਕਰਕੇ ਵੇਖ ਲੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਫੇਰ ਅਸੀਂ ਇੱਕ ਨਿੱਕੀ ਜਿਹੀ ਸਟੋਰੀ ਬਣਾ ਕੇ ਕੁਛ ਵਧੀਆ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਜੀ, ਕਿ ਫੋਨਾਂ ਕਰਕੇ ਬਹੁਤ ਜ਼ਿਆਦਾ ਘਰ ਬਰਬਾਦ ਹੁੰਦੇ ਆ, ਕਿਉਂਕਿ ਹੁਣ ਦੇ ਸਮੇਂ ਵਿੱਚ ਜ਼ਿਆਦਾਤਰ ਜਿੰਨੇ ਵੀ ਅਹ, ਤਲਾਕ ਦੇ ਕਾਰਨ ਬਣਦੇ ਇੱਕ ਫੋਨ ਹੀ ਬਣਦੇ ਆ। ਕਿਉਂਕਿ ਫੋਨ ਇੱਕ ਇਹੋ ਜਿਹੀ ਚੀਜ਼ ਆ ਕਿ ਪਹਿਲਾਂ ਤਾਂ ਕੋਈ ਆਉਂਦਾ ਜਾਂਦਾ ਸੀਗਾ ਦੂਰ ਜਾ ਕੇ, ਫਿਰ ਦੱਸਦਾ ਸੀ ਕਿ ਸਾਡੇ ਘਰ ਆਹ ਗੱਲ ਹੋਈ ਆ, ਇੱਦਾਂ ਹੋਇਆ, ਉੱਦਾਂ ਹੋਇਆ। ਹੁਣ ਤੇ ਨਿੱਕੀ ਨਿੱਕੀ ਗੱਲ ਜਿਹੜੀ ਪੇਕਿਆਂ ਨੂੰ ਦੱਸੀ ਜਾਂਦੀ ਆ ਫੋਨ ਤੇ ਕਿ ਸਾਡੇ ਘਰ ਕੀ ਪੱਕਿਆ ਆ ਤੇ ਕੀ ਅਸੀਂ ਬਣਾਇਆ ਆ ਅੱਜ ਇੱਦਾਂ ਹਨਾ। ਵੇਖੋ ਜੀ, ਇੱਕ ਫੋਨ ਕਰਕੇ ਆਪਣੇ ਘਰ ਨਾ ਬਰਬਾਦ ਕਰੋ, ਆਪਣੇ ਘਰ ਇਸ ਟਾਈਮ ਸਾਨੂੰ ਸਾਂਭਣ ਦੀ ਲੋੜ ਆ। ਬੋਲੋ ਹੁਣ ਗੱਲ ਨੀ ਬਣਦੀ।
ਸਹੀ ਗੱਲ ਹੈ, ਇਹ ਤੇ ਹੈ ਕਿ ਜਦੋਂ ਵੇਖੋ ਕਿਸੇ ਨੂੰ ਵੇਖੀਏ ਤੇ ਇਹੋ ਹੀ ਆ ਕਾਰਨ ਤੇ ਵੀ ਬਣਦੇ ਆ ਕਿ ਫੋਨ ਤੋਂ ਹੀ ਆ ਜ਼ਿਆਦਾਤਰ ਤਾਂ ਫੋਨ ਹੀ ਆ, ਬਸ ਫੋਨਾਂ ਤੋਂ ਕੰਮ ਵਿਗੜਦੇ, ਫੋਨ ਹੀ ਹੁੰਦੇ।
ਬਿਲਕੁਲ ਬਿਲਕੁਲ, ਮੈਂ ਜ਼ਿਆਦਾਤਰ ਲੜਾਈ ਦੇ ਕਾਰਨ ਹੀ ਫੋਨ ਬਣਦੇ ਆ, ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਫੋਨ ਨੂੰ ਘੱਟ ਤੋਂ ਘੱਟ ਇਹਦੀ ਵਰਤੋਂ ਕਰੋ। ਹਾਂ ਨਹੀਂ ਉੱਦਾਂ ਤੁਸੀਂ ਦੇਖੋ ਸਭ ਕੁਝ ਦੇਖਣ ਨੂੰ ਇਹਦੇ ਉੱਪਰ ਜੋ ਕੁਛ, ਕਿਉਂਕਿ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ ਹੈ ਸਾਨੂੰ ਇਹਦੇ ਉੱਤੋਂ, ਪਰ ਜ਼ਿਆਦਾਤਰ ਜਿਹੜਾ ਇਹ ਲੜਾਈ ਦਾ ਕਾਰਨ ਇਹਨੂੰ ਨਾ ਬਣਾਵੋ, ਇਹਨੂੰ ਸਿਰਫ ਫੋਨ ਆ, ਇਹਨੂੰ ਫੋਨ ਦੇ ਥਾਂ ਹੀ ਯੂਜ਼ ਕਰੋ। ਤੇ ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਆ ਤੇ Riar Malhi channel subscribe ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਆ।
channel ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।